ਸ਼ੀਦਿਆਸਨ ਭਗਤ ਸਿੰਘ ਹੋਰੀ ਇਹ ਕਹਿੰਦੇ ਹੁੰਦੇ ਸੀ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ ਡਾਕਟਰ ਬਲਬੀਰ ਜੀ ਨੇ ਕਿ ਉਹਨਾਂ ਨੂੰ ਕੋਈ ਚਿੰਤਾ ਨਹੀਂ ਹੈਗੀ ਕਿ ਆਜ਼ਾਦੀ ਆਊਗੀ ਜਾਂ ਨਾ ਪਰ ਚਿੰਤਾ ਇਸ ਗੱਲ ਦੀ ਸੀ ਕਿ ਆਜ਼ਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ ਜਾਊਗਾ ਇਹ ਡਰ ਸੀ ਉਹਨਾਂ ਨੂੰ ਕਿ ਕਿਤੇ ਗੋਰਿਆਂ ਨੂੰ ਕੱਢ ਕੇ ਆਪਣੇ ਵਾਲੇ ਕਾਲੇ ਅੰਗਰੇਜ਼ ਨਾਲ ਲੈ ਆਈਏ ਉਹ ਡਰ ਕਾਫੀ ਹੱਦ ਤੱਕ ਸਹੀ ਵੀ ਸਾਬਤ ਹੋਇਆ ਆ 75 ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ ਨੂੰ ਹਜੇ ਤੱਕ ਸੀਵਰੇ ਦੇ ਟੱਕਣ ਪੂਰੇ ਨਹੀਂ ਹੋਏ ਆਪਾਂ ਤੋਂ ਹੁਣ ਕਿਤੇ ਥੋੜਾ ਜਿਹਾ ਨੌਕਰੀਆਂ ਵਾਲੇ ਪਾਸੇ ਕਾਲਜਾਂ ਵਾਲੇ ਪਾਸੇ ਸਕੂਲਾਂ ਵਾਲੇ ਪਾਸੇ ਤੁਰਿਆ ਪਿਛਲੇ 3 ਸਾਲ ਤੋਂ ਨਹੀਂ ਤਾਂ ਗਲੀਆਂ ਨਾਲੀਆਂ ਨੂੰ ਵੀ ਵਿਕਾਸ ਨਹੀਂ ਗਈ ਮੈਂ ਤਾਂ ਕਹਣਾ ਉਦੋਂ ਪਾਕਿਤ ਸਿੰਘ ਹੋਰਾਂ ਦੀ ਆਤਮਾ ਨੂੰ ਬੜਾ ਦੁੱਖ ਹੁੰਦਾ ਹੋਊਗਾ ਜਦੋਂ ਵੱਡੇ ਵੱਡੇ ਅਫਸਰਾਂ ਦੇ ਜਾਂ ਵੱਡੇ ਵੱਡੇ ਨ્યાય ਮੂਰਤੀ ਜੱਜਾਂ ਦੇ ਘਰੇ ਵੈਸੇ ਪਰ ਉਹਨਾਂ ਦੇ ਘਰੋਂ ਜਦੋਂ ਰਿਸ਼ਵਤ ਦੇ ਪੈਸੇ ਮਿਲਦੇ ਆ ਇਸ ਕੰਮ ਵਾਸਤੇ ਯਾਦੀ ਤਾਂ ਨਹੀਂ ਲੈ ਕੇ ਦਿੱਤੀ ਸੀ ਕਿ ਤੁਸੀਂ ਆਪਣੇ ਲੋਕਾਂ ਨੂੰ ਹੀ ਲੁੱਟੀ ਜਾਓ ਆ ਕੀ ਹੋਇਆ ਪਰਸੋ ਚ ਉੱਥੇ ਦਾ ਖਬਰਾਂ ਚੱਲ ਰਹੀਆਂ ਨੇ ਘਰ ਨੂੰ ਅੱਗ ਲੱਗੀ ਇਹਦੇ ਜੱਜ ਦੇ 15 ਕਰੋੜ ਰੁਪਇਆ ਫੁੱਗ ਗਿਆ ਜੀ ਉਹ ਹੁਣ ਉਤਾਰਾਂ ਜੀਆਂ ਗਿਣੀ ਜਾਂਦੇ ਨੇ ਜਿਹੜੀ ਤਾਰ ਜੀ ਨਹੀਂ ਹੁੰਦੀ ਉਹ ਚ ਵੀ ਕਿੰਨੇ ਸੀ ਇਹ ਮਤਲਬ ਇਹ ਜਦੋਂ ਦੇਖਦੇ ਆ ਇਹ ਚੀਜ਼ਾਂ ਲੋਕਾਂ ਦਾ ਹੱਕ ਕਿੰਨੇ ਫੈਸਲੇ ਗਲਤ ਹੋ ਗਏ ਹੋਣਗੇ ਉਹਦੇ ਨਾਲ ਸੋ ਸੱਚੀ ਸਰਦਾਂਝਲੀ ਇਹੀ ਹੈ ਕਿ ਆਪਾਂ ਇਮਾਨਦਾਰੀ ਨਾਲ ਆਪਣਾ ਕੰਮ ਕਰੀਏ 52000 ਤੋਂ ਉੱਪਰ 52606 ਨੌਕਰੀਆਂ ਦਿੱਤੀਆਂ ਨੇ ਹੁਣ ਤੱਕ ਅਲੱਗ-ਅਲੱਗ ਡਿਪਾਰਟਮੈਂਟਾਂ 'ਚ ਤੁਹਾਡੇ 'ਚੋਂ ਵੀ ਕਿਸੇ ਰਿਸ਼ਤੇਦਾਰ ਨੂੰ ਜਾਂ ਤੁਹਾਡੇ ਪਿੰਡ ਦੇ ਕਿਸੇ ਮੁੰਡੇ ਕੁੜੀ ਨੂੰ ਨੌਕਰੀ ਮਿਲੀ ਹੋਣੀ 1 ਰੁਪਈਆ ਵੀ ਰਿਸ਼ਵਤ ਦਾ ਕਹਦੇ ਕੋਈ ਜਾਂ ਕਿਸੇ ਇੱਕ ਕੋਈ ਕਿਸੇ ਨੂੰ ਐਮਐਲਏ ਨੂੰ ਜਾਂ ਮੰਤਰੀ ਨੂੰ ਫੋਨ ਕਰਨਾ ਪੈ ਗਿਆ ਹੋਵੇ ਜਾਂ ਕੋਈ ਇਹ ਕਹਦੇ ਮੇਰੇ ਨੰਬਰ ਜਾਦੇ ਸੀ ਘੱਟ ਵਾਲਾ ਨੌਕਰੀ ਇਸ ਕਰਕੇ ਲੈ ਗਿਆ ਕਿ ਉਹਦੇ ਕੋਲੇ ਪੈਸੇ ਨਹੀਂ ਸੀ ਜਾਂ ਉਹਨੂੰ ਕੋਈ ਮੰਤਰੀ ਜਾਂ ਵੱਡਾ ਬੰਦਾ ਜਾਣਦਾ ਨਹੀਂ ਸੀ 55000 ਤੋਂ ਉੱਪਰ ਨੌਕਰੀਆਂ 881 ਮੁਹੱਲਾ ਕਲੀਨਿਕ ਖੋਲਤੇ 3 ਕਰੋੜ ਬੰਦਾ ਵੀ ਦੋ ਦੋ ਵਾਰੀ ਵੀ ਆ ਕੇ ਹੋਣਗੇ 3 ਕਰੋੜ ਬੰਦਾ ਉੱਥੇ ਆ ਕੇ ਜਿਹੜਾ ਉਹ ਇਲਾਜ ਕਰਾ ਚੁੱਕਿਆ ਉਦੇ ਨਾਲ ਪੰਜਾਬੀਆਂ ਦਾ ਹਜ਼ਾਰ ਕਰੋੜ ਤੋਂ ਵੱਧ ਰੁਪਈਆ ਜਿਹੜਾ ਦੂਜੇ ਹਸਪਤਾਲਾਂ ਜਾ ਕੇ ਦੇਣਾ ਪੈਂਦਾ ਸੀ ਉਹ ਬਚਿਆ ਜੀ 17 ਟੋਲ ਪਲਾਜੇ ਬੰਦ ਕਰਤੇ 62 ਲੱਖ ਰੁਪਈਆ ਹਰ ਰੋਜ਼ ਦਾ ਉਹ ਬਚਦਾ ਹੈ ਜੀ ਲੋਕਾਂ ਦਾ ਓਵਰ ਚੱਲੀ ਜਾਂਦੇ ਸੀ ਦੋ ਦੋ ਸਾਲ ਓਵਰ ਹੀ ਚੱਲ ਗਏ ਕਿਸੇ ਨੇ ਪੁੱਛਿਆ ਹੀ ਨਹੀਂ ਕਿਉਂਕਿ ਜਿਨ੍ਹਾਂ ਨੇ ਬੰਦ ਕਰਨੇ ਸੀ ਉਹਨਾਂ ਨਾਲ ਉਹਨਾਂ ਨੇ ਹਿੱਸਾ ਪਾ ਲਿਆ ਚੱਲੀ ਗਿਆ ਕੰਮ ਬਸ ਸੋ ਇਸ ਕਰਕੇ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣ ਤੇ ਲੱਗੇ ਹੋਏ ਆ ਜਦੋਂ ਮੈਂ ਅਰਵਿੰਦ ਕੇਜਰੀਵਾਲ ਜੀ ਨਾਲ ਪਿੰਡ-ਪਿੰਡ ਜਾ ਰਿਹਾ ਸੀ ਜਦੋਂ ਮੈਂ ਅਰਵਿੰਦ ਕੇਜਰੀਵਾਲ ਸਾਹਿਬ ਨਾਲ ਕਸਬਿਆਂ ਜਾ ਰਿਹਾ ਸੀ ਸ਼ਹਿਰਾਂ ਜਾ ਰਿਹਾ ਸੀ ਤਾਂ ਗਰੰਟੀਆਂ ਦੇ ਰਹੇ ਸੀ ਅਸੀਂ ਕਿ ਬਿਜਲੀ ਫ੍ਰੀ ਕਰ ਦਾਂਗੇ ਵਿਰੋਧੀ ਪਾਰਟੀਆਂ ਵਾਲੇ ਹੱਸਦੇ ਸੀ ਐ ਕਿ ਬਿਜਲੀ ਫ੍ਰੀ ਕਰ ਦੋਗੇ ਪੈਸੇ ਕਿੱਥੋਂ ਆਉਣਗੇ 16 ਮਾਰਚ ਨੂੰ ਇੱਥੇ ਸੌ ਚੱਕੀ ਸੀ 1 ਜੁਲਾਈ ਤੋਂ 300 ਜੁਨਟ ਪਰ ਮੰਥ ਜਾਨੀ ਕਿ 600 ਜੁਨਟ ਦਾ ਜਿਹੜਾ ਬਿੱਲ ਆਉਂਦਾ ਦੋ ਮਹੀਨਿਆਂ ਦਾ ਬਿੱਲ ਆਉਂਦਾ 1 ਜੁਲਾਈ ਤੋਂ 90% ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਹੈ ਜੀ 1 ਜੁਲਾਈ 22 ਤੋਂ ਲੈ ਕੇ ਨਾਲੇ ਬਿਜਲੀ ਬੋਰਡ ਨੂੰ ਕਾਤਾ ਨਹੀਂ ਪੈਣ ਦਿੱਤਾ ਖੇਤਾਂ 'ਚ ਪੂਰੀ ਬਿਜਲੀ ਆਉਂਦੀ ਦਿਨੇ ਆਉਂਦੀ ਹੈ ਨਾਲੇ ਹਰਮਲ ਪਲੈਂਟ ਖਰੀਦ ਲਿਆ ਜੀ ਗੋਇੰਦਵਾਲ ਸਾਹਿਬ ਵਾਲਾ ਸਰਕਾਰੀ ਥਰਮਲ ਪਲਾਂਟ ਉਹ ਵੀ ਖਰੀਦ ਲਿਆ। ਛਾਰਖੰਡ ਚ ਪਛਵਾੜਾ ਨਾਂ ਦਾ ਇੱਕ ਕਸਬਾ ਉੱਥੇ ਕੋਲਾ ਨਿਕਲਦਾ। ਪੰਜਾਬ ਦੀ ਕੋਲੇ ਦੀ ਖਾਨ ਸੀ। ਉਹ ਬੰਦ ਪਈ ਸੀ 2015 ਤੋਂ। ਉਹ ਚਲਵਾਈ। ਪਹਿਲਾਂ ਰੋਜ਼ ਹੀ ਖਬਰਾਂ ਆਈ ਜਾਂਦੇ ਰਹਿੰਦੇ ਸੀ। ਪੰਜਾਬ ਚ ਛਾ ਸਕਦਾ ਹੈ ਹਨੇਰਾ। ਰੋਪੜ ਵਾਲੇ ਥਰਮਲ ਪਲਾਂਟ ਸਿਰਫ 2 ਦਿਨ ਦਾ ਕੋਲਾ। ਪੰਜਾਬ ਛਾ ਸਕਦਾ ਹਨੇਰਾ। ਲੈੜਾ ਮਾਫਤ ਵਾਲੇ ਹਰਮਲ ਪਲਾਂਟ 'ਚ ਇੱਕ ਦਿਨ ਦਾ ਕੋਲਾ ਮੈਨੂੰ ਦੱਸਦਿਆਂ ਖੁਸ਼ੀ ਹੋ ਰਹੀ ਹੈ ਇਸ ਵਕਤ ਸਾਡੇ ਸਰਕਾਰੀ ਥਰਮਲ ਪਲਾਂਟਾਂ 'ਚ 27 27 ਦਿਨ ਦਾ ਕੋਲਾ ਪਿਆ ਜੀ 27 27 ਦਿਨ ਦਾ ਇਹ ਨੀਤਾਂ ਸਾਫ਼ ਹੋਣ ਤਾਂ ਹੁੰਦਾ ਕੰਮ ਨੀਅਤਾਂ ਤਾਂ ਸਾਫ਼ ਹੋਣੀਆਂ ਚਾਹੀਦੀਆਂ ਸੋ ਅਸੀਂ ਤਾਂ ਭਗਤ ਸਿੰਘ ਹੋਰਾਂ ਦੇ ਪੈਰਾਂ ਦੀ ਧੂੜ ਵੀ ਨਹੀਂ ਹੈਗੇ ਪਰ ਹਾਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦੀ ਸੋਚ ਨੂੰ ਲੋਕਾਂ ਤੱਕ ਲੈ ਕੇ ਜਾਈਏ ਘਰ ਘਰ ਤੱਕ ਪਹੁੰਚਾਈਏ ਕਿਉਂਕਿ ਭਗਤ ਸਿੰਘ ਜੀ ਨੇ ਲਿਖਿਆ ਸੀ ਕਿ ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ ਕਿ ਇਸ਼ਕ ਵੀ ਲਿਖਣਾ ਚਾਹਤਾ ਹੂੰ ਤੋ ਇਨਕਲਾਬ ਲਿਖਾ ਜਾਤਾ ਹੈ ਸੋਇਨ ਨੇ ਦੇਸ਼ ਨੂੰ ਧਰਤੀ ਨੂੰ ਪਿਆਰ ਕਰਨ ਵਾਲੇ ਉਹ ਲੋਕ ਸੀਗੇ ਸੋ ਉਹਨਾਂ ਨੂੰ ਉਹ 23 ਸਾਲ ਦੀ ਰਹਿਣਗੇ ساری ਉਮਰ ਅੱਜ ਤੋਂ 500 ਸਾਲ ਬਾਅਦ ਆਪਾਂ ਨਹੀਂ ਹੋਵਾਂਗੇ ਆਪਣੀਆਂ ਕਈ ਪੀੜ੍hiyan ਵੀ ਨਹੀਂ ਹੋਣਗੀਆਂ ਪਰ ਮੇਲੇ ਉਹਨਾਂ ਦੇ ਇੱਥੇ ਲੱਗਣਗੇ ਤੇ ਉਹ 23 ਸਾਲ ਦੀ ਰਹਿਣਗੇ ਹਮੇਸ਼ਾ ਕਿਉਂਕਿ ਸ਼ਹੀਦ ਮਰਦੇ ਨਹੀਂ ਹੁੰਦੇ ਸ਼ਹੀਦ ਅਮਰ ਹੁੰਦੇ ਨੇ ਤੋ ਮੈਂ ਤੁਹਾਡਾ ਕੱਲੇ ਕੱਲੇ ਕਦਮ ਚੱਲੇ ਦਾ ਧੰਨਵਾਦ ਕਰਦਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡੇ ਵੱਡੇ ਵਿਕਾਸ ਦੇ ਕੰਮ ਜਿਹੜੇ ਨੇ ਉਹ ਤੁਹਾਨੂੰ ਦੇਖਣ ਨੂੰ ਮਿਲਣਗੇ ਆ ਬਜਟ ਪੇਸ਼ ਕਰਾਂਗੇ ਪਰਸੋਂ ਚੌਥੇ ਨੂੰ ਕਦੇ ਦੇਖੋ 3 ਸਾਲ ਹੋ ਗਏ ਇਸ ਤੋਂ ਪਹਿਲਾਂ ਵਾਲੀਆਂ ਦੋ ਸਰਕਾਰਾਂ ਇਹੀ ਕਹਿੰਦੀਆਂ ਰਹੀਆਂ ਖਜ਼ਾਨਾ ਖਾਲੀ ਹੈ ਜੀ ਖਜ਼ਾਨਾ ਖਾਲੀ ਹੈ ਜੀ ਮੈਂ ਕਹ ਮੈਂ ਵੀ ਕਹਦਾ ਹੁੰਦਾ ਤੁਸੀਂ ਖਾਲੀ ਹੈ ਉਹਨੂੰ ਖਜ਼ਾਨਾ ਕਿਉਂ ਕਹਿੰਦੇ ਉਹਨੂੰ ਪੀਪਾ ਕਹੋ ਫਿਰ ਖਜ਼ਾਨਾ ਤਾਂ ਉਹ ਹੁੰਦਾ ਜੀ ਕੁਝ ਹੋਵੇ ਤਿੰਨ ਸਾਲ ਹੋ ਗਏ ਜੀ ਸਾਡੇ ਕਿਸੇ ਮੰਤਰੀ ਨੇ ਜਾਂ ਐਮਐਲ ਨੇ ਜਾਂ ਮੁੱਖ ਮੰਤਰੀ ਨੇ ਕਦੇ ਕਿਹਾ ਵੀ ਖਜ਼ਾਨਾ ਖਾਲੀ ਹੈ ਉਹ ਖਜ਼ਾਨਾ ਕਦੇ ਨਹੀਂ ਖਾਲੀ ਹੁੰਦਾ ਤੁਹਾਡੀਆਂ ਨੀਤਾਂ ਖਾਲੀ ਸੀ ਅਸਲ ਚ ਇਹਨਾਂ ਦੀਆਂ ਨੀਤਾਂ ਖਾਲੀ ਸੀ ਨੀਤਾਂ ਭਰੀਆਂ ਹੋਣ ਉਹ ਕਹਿੰਦੇ ਨੀਤਾਂ ਨੂੰ ਮਰਾਦਾ ਪੰਜਾਬੀ ਦੀ ਕਹਾਵਤ ਹੈ ਨੀਤਾਂ ਨੂੰ ਮਰਾਦਾ ਨੇ ਤੁਸੀਂ ਇਸ ਕਰਕੇ ਇੱਕ ਇੱਕ ਕਾਲਜ ਬਣ ਰਿਹਾ ਹੈ ਇੱਕੋ ਹਾਰਪੁਰ ਕਾਲਜ ਬਣ ਰਿਹਾ ਹੈ ਇੱਕ ਕਪੂਰ ਥਲੇ ਬਣ ਰਿਹਾ ਹੈ ਇੱਕ ਮਲੇਰ ਕੋਟਲੇ ਇੱਕ ਸੰਗਰੂਰ ਸਾਡੇ ਬੱਚੇ ਯੂਕਰੇਨ ਜਾਂਦੇ ਸੀ ਐਮਬੀਬੀਐਸ ਕਰਨ ਯੂਕਰੇਨ ਜਦੋਂ ਲੜਾਈ ਲੱਗੀ ਤਾਂ ਬਹੁਤ ਸਾਰੇ ਬੱਚਿਆਂ ਨੂੰ ਉੱਥੋਂ ਲੈ ਕੇ ਆਉਣਾ ਪਿਆ ਕੱਢ ਕੇ ਇੱਥੇ ਕਿਉਂ ਨਹੀਂ ਕਰਦੇ ਅਸੀਂ ਐਮਬੀਬੀਐਸ ਸਾਨੂੰ ਇੱਥੇ ਹੀ ਮੌਕਾ ਕਿਉਂ ਨਹੀਂ ਮਿਲਦਾ ਵੀ ਪੜਨ ਦਾ ਸਕੂਲ ਆਫ ਐਮਿਨੈਂਸ ਖੁੱਲ ਰਹੇ ਨੇ ਸ਼ਾਨਦਾਰ ਸਕੂਲ ਨੇ ਟੀਚਰਾਂ ਨੂੰ ਬਾਹਰਲੇ ਮੁਲਕ ਚ ਫਿਨਲੈਂਡ ਤੇ ਸਿੰਗਾਪੁਰ ਦੋ ਇਹੋ ਜਿਹੇ ਕੰਟਰੀ ਨੇ ਜਿੱਥੇ ਟੀਚਰਾਂ ਨੂੰ ਟ੍ਰੇਨਿੰਗ ਦੇਣ ਦਾ ਬਹੁਤ ਵਧੀਆ ਕਮਾਲ ਦੇ ਤਰੀਕੇ ਨੇ ਅਕੈਡਮੀਆ ਨੇ ਐਸ ਵਕਤ ਜਿਸ ਵੇਲੇ ਆਪਾਂ ਖੜਕੜਕਲਾਂ ਚ ਖੜੇ ਆ ਐਸ ਵਕਤ ਆਪਣੇ 72 ਟੀਚਰ ਫਿਨਲੈਂਡ ਗਏ ਹੋਏ ਨੇ ਟ੍ਰੇਨਿੰਗ ਲੈਣ ਵਾਸਤੇ ਈਟੀਟੀ ਟੀਚਰ ਜਿਹੜੇ ਪ੍ਰਾਇਮਰੀ ਟੀਚਰ ਆ ਕਿ ਉਹ ਆਪਣੇ ਬੱਚਿਆਂ ਨੂੰ ਜਦੋਂ ਪੜਾਉਣਗੇ ਬੱਚਿਆਂ ਦਾ ਜਿਹੜਾ ਬੌਧਿਕ ਲੈਵਲ ਹੈ ਬੱਚਿਆਂ ਦਾ ਜਿਹੜਾ ਪੜ੍ਹਾਈ ਦਾ ਲੈਵਲ ਹੈ ਬਹੁਤ ਉੱਚਾ ਹੋਊਗਾ। ਬਾਬਾ ਭੀਮਰਾਓ ਉਮੇਦਕਰ ਜੀ ਨੇ ਕਿਹਾ ਸੀ ਕਿ ਵਿੱਦਿਆ ਜਿਹੜੀ ਹੈ ਉਹ ਸ਼ੇਰਨੀ ਦੇ ਦੁੱਧ ਵਰਗੀ ਹੈ ਜਿਹੜਾ ਉਹਨੂੰ ਪੀ ਲਿਆ ਪੀ ਲੂਗਾ ਉਹ ਦਹਾੜੂਗਾ ਹੀ ਦਹਾੜੂਗਾ। ਸੋ ਇਸ ਕਰਕੇ ਉਹਨਾਂ ਨੇ ਖੁਦ ਕਿੰਨੀ ਗਰੀਬੀ ਚੋਂ ਨਿਕਲ ਕੇ ਇੰਨੀਆਂ ਡਿਗਰੀਆਂ ਲਈਆਂ ਇੰਨੀਆਂ ਪੀ ਐਚ ਡੀਆਂ ਕੀਤੀਆਂ ਉਹ ਇੱਕ ਬਹੁਤ ਵੱਡੀ ਹਾਲਾਂਕਿ ਜਦੋਂ ਸਕੂਲ ਪੜ੍ਹਦੇ ਸੀ ਉਹਨਾਂ ਨੂੰ ਕਲਾਸ 'ਚ ਨਹੀਂ ਬੈਠਣ ਦਿੰਦੇ ਸੀ ਉਸ ਵੇਲੇ ਸ਼ੂਆ ਸ਼ਾਤ ਬਹੁਤ ਜ਼ਿਆਦਾ ਭੇਦ ਭਾਵ ਹੁੰਦਾ ਸੀ ਪਰ ਜਿਹਨੇ ਜਿਹਨੇ ਪੜ੍ਹਨਾ ਹੈ ਜਿਹਦੇ ਜਨੂਨ ਹੈ ਉਹਨੇ ਕਿਤੇ ਨਾ ਕਿਤੇ ਉਹ ਕਹਿੰਦਾ ਜਿਹੜਾ ਚੁੰਝ ਦਿੰਦਾ ਉਹ ਚੋਗਾ ਵੀ ਦਿੰਦਾ ਹੈ ਜਿਹਦੇ ਜਨੂਨ ਹੈ ਉਹਨੂੰ ਫਿਰ ਕੁਛ ਨਾ ਕੁਛ ਹਾਸਲ ਕਰਕੇ ਰਹਿੰਦਾ ਉਹ ਬੰਦਾ ਸੋ ਮੈਂ ਸਾਡੇ ਜਿੰਨੇ ਵੀ ਸਟੇਜ ਦੇ ਪ੍ਰਬੰਧਕ ਨੇ ਜਿਨ੍ਹਾਂ ਨੇ ਪ੍ਰਬੰਧ ਕੀਤਾ ਆਰਟਿਸਟ ਸਹਿਬਾਨ ਵੀ ਆਏ ਹੋਏ ਨੇ ਉਹਨਾਂ ਨੇ ਤੁਹਾਡਾ ਐਂਟਰਟੇਨਮੈਂਟ ਕੀਤਾ ਔਰ ਮੈਂ ਤਾਂ ਜਦੋਂ ਵੀ ਟਾਈਮ ਮਿਲਦਾ ਸੀ ਕਲਾਕਾਰ ਦੇ ਤੌਰ ਤੇ ਵੀ ਕਦੇ ਇੱਧਰ ਆਉਣ ਦਾ ਮੈਂ ਤਾਂ ਮੱਥਾ ਟੇਕ ਕੇ ਜਾਂਦੇ ਜਾਂਦਾ ਸੀ ਤੇ ਅੱਜ ਵੀ ਉਹਨਾਂ ਨੂੰ ਸਜਦਾ ਕਰਦੇ ਆਂ ਦਿਲੋਂ ਪਿਆਰ ਕਰਦੇ ਆਂ ਉਹਨਾਂ ਨੂੰ ਕਿ ਉਹਨਾਂ ਦੀਆਂ ਕੁਰਬਾਨੀਆਂ ਕਰਕੇ ਅੱਜ ਆਜ਼ਾਦੀ ਦਾ ਨਿਗ ਮਾਰ ਰਹੇ ਆਂ ਬਾਕੀ ਕਈ ਚੀਜ਼ਾਂ ਨੂੰ ਟਾਈਮ ਲੱਗ ਜਾਂਦਾ ਹੈ 72 ਸਾਲ ਪੁਰਾਣਾ 75 ਸਾਲ ਪੁਰਾਣਾ ਸਿਸਟਮ ਠੀਕ ਕਰਨਾ ਹੈ 2-3 ਸਾਲ ਤੱਕ ਠੀਕ ਨਹੀਂ ਹੋ ਸਕਦਾ ਜੇ ਕੋਈ ਜਿਹੜਾ ਫੀਤੇਆਂ ਵਾਲੇ ਬੂਟ ਨੇ ਜੇ ਉਹਦੇ 3-4 ਦਿਨ ਫੀਤੇ ਨਾ ਖੋਲੀਏ ਆਪਾਂ ਨੂੰ ਚਮਚੇ ਦੀ ਡੰਡੀ ਪਾ ਕੇ ਜਾਂ ਕਿਸੇ ਸੂਏ ਦੇ ਨਾਲ ਜਾਂ ਕਿਸੇ ਤਿੱਖੀ ਚੀਜ਼ ਨਾਲ ਫਿਰ ਖੋਲਣੀ ਪੈਂਦੀ ਹੈ ਗੰਡ ਜੰਮ ਜਾਂਦੀ ਹੈ ਚਾ 3-4 3-4 ਦਿਨ ਪੁਰਾਣੀ ਗੰਡ ਐ ਖੋਲਣੀ ਪੈਂਦੀ ਹੈ ਤੇ ਮੈਨੂੰ ਤਾਂ ਤੁਸੀਂ 75 ਸਾਲ ਪੁਰਾਣੇ ਬੂਟ ਫੜਾਏ ਹੋਏ ਨੇ ਵੀ ਖੋਲ ਪਾਈ ਇਹਨੂੰ ਖੁੱਲ ਹੀ ਜਾਂਦੇ ਆ ਲੱਭੀ ਜਾਂਦੇ ਆ ਸਿਰੇ ਲੱਭ ਵੀ ਗਏ ਨੀਤਾਂ ਸੱਚੀਆਂ ਨੇ ਥੋੜਾ ਜਿਹਾ ਵਕਤ ਲੱਗ ਜਾਂਦਾ ਪਰ ਐਕਸ਼ਨ ਲੈਣ ਨੂੰ ਅਸੀਂ ਟਾਈਮ ਨਹੀਂ ਲਾਉਂਦੇ ਔਰ ਕੋਈ ਆਮ ਪਬਲਿਕ ਦੇ ਹੱਕ 'ਚ ਹੀ ਫੈਸਲੇ ਹੋਣਗੇ ਕੋਈ ਫਾਈਲ ਐਦਾਂ ਦੀ ਮੈਂ ਸਾਈਨ ਨਹੀਂ ਕਰਦਾ ਜਿਹਦਾ ਕੋਈ ਪਬਲਿਕ ਨੂੰ ਨੁਕਸਾਨ ਹੁੰਦਾ ਹੋਵੇ ਫਾਇਦੇ ਵਾਲੀ ਸਾਈਨ ਤਾਂ ਮੈਂ ਮੈਥੋਂ ਜਦੋਂ ਮਰਜ਼ੀ ਕਰਾ ਲਓ ਨੁਕਸਾਨ ਆਣੀਆ ਜੇ ਕੋਈ ਪਬਲਿਕ ਨੂੰ ਕੋਈ ਬੋਝ ਪੈਂਦਾ ਇਹੋ ਜਿਹਾ ਕੁਝ ਅਸੀਂ ਸਾਈਨ ਹੀ ਨਹੀਂ ਕਰਦੇ ਸੁਪਰਮਾਤਮਾ ਸਮੱਤ ਬਖਸ਼ੇ ਅਰਦਾਸ ਇਹੀ ਕਰਦੇ ਆ ਕਿ ਜਿਸ ਕੰਮ ਲਈ ਜਿਸ ਜ਼ਿੰਮੇਵਾਰੀ ਨੂੰ ਲੋਕਾਂ ਨੇ ਸਾਨੂੰ ਦਿੱਤੀ ਹੈ ਭਾਰੀ ਜ਼ਿੰਮੇਵਾਰੀ ਉਹ ਕੰਮ ਜਿਹੜਾ ਕਰਦੇ ਰਹੀਏ ਸਮੱਤ ਬਖਸ਼ੇ ਬਲ ਬਖਸ਼ੇ ਪਰਮਾਤਮਾ ਸ਼ਹੀਦਾਂ ਦਾ ਆਸ਼ੀਰਵਾਦ ਰਵੇ ਗੁਰੂਆਂ ਦਾ ਆਸ਼ੀਰਵਾਦ ਰਵੇ ਤਾਂ ਅਸੀਂ ਰੰਗਲਾ ਪੰਜਾਬ ਬਣੂਗਾ ਬੜੀ ਜਲਦੀ ਪੰਜਾਬ ਦੇਸ਼ ਦਾ ਨੰਬਰ 1 ਸੂਬਾ ਬਣੂਗਾ ਇਹ ਮੇਰੀ ਗੱਲ ਯਾਦ ਰੱਖ ਲਿਓ ਦੋਨੇ ਹੱਥ ਉੱਪਰ ਚਾੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ को अक्सर कहते सुना है जिंदा रहे तो फिर मिलेंगे लेकिन इस पंजाबी दिल ने कहा है मिलते रहे तो जिंदा रहेंगे जौंदे रहो बसदे रहो मिलते-मिलते रवांंगे जग ਜਿਉਂਦਿਆਂ ਦੇ ਮੇਲੇ ਨੇ ਔਰ ਇਸੇ ਤਰ੍ਹਾਂ ਹੀ ਤਰੱਕੀਆਂ ਤੇ ਜਨਤੰਦਰਸਤੀਆਂ ਬਣੀਆਂ ਰਹਿਣ ਔਰ ਬਹੁਤ-ਬਹੁਤ ਤੁਹਾਡਾ ਧੰਨਵਾਦ ਦੂਰੋਂ ਚੱਲ ਕੇ ਆਇਓ ਆਰਾਮ ਨਾ ਜਾਇਓ ਮਾਮਾ ਭੈਣਾ ਵੀ ਨੇ ਬਜ਼ੁਰਗ ਵੀ ਨੇ ਬੱਚੇ ਵੀ ਨੇ ਤੁਸੀਂ ਬਹੁਤ देर ਦੇ ਬੈਠੇ ਹੋ ਇਸ ਕਰਕੇ ਮੈਂ ਜ਼ਿਆਦਾ ਲੰਮਾ ਨਹੀਂ ਮੈਂ ਬੋਲੂੰਗਾ ਬਹੁਤ ਬਹੁਤ ਤੁਹਾਡਾ ਦਿਲੋਂ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਚੱਲਿਆ ਦੀ ਬਹੁਤ ਬਹੁਤ ਧੰਨਵਾਦ